ਸਰਦਾਰ ਜਗਤਾਰ ਸਿੰਘ ਗਿੱਲ ਨੇ Market committee ਦੇ ਚੇਅਰਮੈਨ ਵਜੋਂ ਸੰਭਾਲਿਆ ਅਹੁਦਾ। ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਨੇ ਜਗਤਾਰ ਸਿੰਘ ਗਿੱਲ ਨੂੰ ਬਿਠਾਇਆ ਕੁਰਸੀ ਤੇ ਅਤੇ ਕਰਾਇਆ ਮਿੱਠਾ ਮੂੰਹ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ Khanna ਵਿਖੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਨੇ ਜਿੱਥੇ ਸਰਦਾਰ ਜਗਤਾਰ ਸਿੰਘ ਗਿੱਲ ਨੂੰ ਚੇਅਰਮੈਨ ਵਜੋਂ Market committee ਦੀ ਕੁਰਸੀ ਤੇ ਬਿਠਾਇਆ, ਉੱਥੇ ਹੀ ਮੰਡੀ ਵਿੱਚ ਰੱਖੇ ਗਏ ਇੱਕ ਸਮਾਗਮ, ਜੋ ਕਿ ਰੈਲੀ ਦਾ ਰੂਪ ਧਾਰ ਚੁੱਕਿਆ ਸੀ, ਉਸ ਵਿੱਚ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਨੇ ਸਭ ਤੋਂ ਪਹਿਲਾਂ ਕਸ਼ਮੀਰ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਦਿੱਤੀ ਅਤੇ ਇੱਕ ਮਿੰਟ ਦਾ ਮੌਨ ਰੱਖਿਆ। ਉਸ ਤੋਂ ਬਾਅਦ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਜੋ ਵਾਅਦਾ ਕਿਸਾਨਾਂ ਦੇ ਨਾਲ ਕੀਤਾ ਸੀ, ਉਹ ਪੂਰਾ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੀਆਂ ਹਰ ਮੰਗਾਂ ਮੰਨੀਆਂ ਜਾਣਗੀਆਂ ਅਤੇ ਮੰਡੀ ਵਿੱਚ ਕਿਸਾਨਾਂ ਨੂੰ ਫਸਲ ਵਾਸਤੇ ਤੰਗ ਪਰੇਸ਼ਾਨ ਨਹੀਂ ਹੋਣ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਫਸਲ ਦਾ ਮੁੱਲ ਵੀ ਉਹਨਾਂ ਨੂੰ ਸਮੇਂ ਸਿਰ ਹੀ ਪਹੁੰਚਾ ਦਿੱਤਾ ਜਾਵੇਗਾ।
ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਤੇ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਐਡੀ ਵੱਡੀ ਗਿਣਤੀ ਦੇ ਵਿਖੇ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ Khanna ਵਿਖੇ ਪਹੁੰਚੇ ਹੋ। ਮੈਂ ਤੁਹਾਨੂੰ ਜੀ ਆਇਆਂ ਨੂੰ ਕਹਿਣਾ, welcome ਕਹਿਣਾ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਸਾਡੇ Aam admi party ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ, ਜਿਨ੍ਹਾਂ ਨੇ ਖੰਨੇ ਦੀ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਦੇ ਵਿੱਚ ਮੇਰੇ ਬਹੁਤ ਹੀ ਸਾਥੀ, ਜਿਹੜੇ ਮੇਰੇ ਨਾਲ ਹਰ ਦੁੱਖ ਸੁੱਖ 'ਚ ਬਰਾਬਰ ਖੜੇ ਨੇ, ਸਰਦਾਰ ਜਗਤਾਰ ਸਿੰਘ ਜੀ ਗਿੱਲ ਰਤਨੇੜੀ ਤੋਂ, ਉਹਨਾਂ ਨੂੰ Market committee ਦਾ ਚੇਅਰਮੈਨ ਨਿਯੁਕਤ ਕੀਤਾ। ਅੱਜ ਉਹਨਾਂ ਨੂੰ ਅਸੀਂ ਸਾਰੇ ਜਣਿਆਂ ਨੇ ਇਸ ਗੱਦੀ ਦੇ ਉੱਤੇ, Market committee ਦੇ ਚੇਅਰਮੈਨ ਦੀ ਗੱਦੀ ਦੇ ਉੱਤੇ ਬਿਠਾਇਆ। ਔਰ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਦੇਖਿਆ ਹੋਣਾ ਬਾਹਰ ਪੰਡਾਲ ਦੇ ਵਿੱਚ ਕਿ ਕੁਰਸੀਆਂ ਵੀ ਥੋੜੀਆਂ ਪੈ ਗਈਆਂ ਸਾਡੇ ਕੋਲ, ਇੰਨਾ ਇਕੱਠ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇਕੱਠ ਹੈ ਜਿਹੜਾ Aam admi party ਦੇ ਵਰਕਰਾਂ ਦਾ, Aam admi party ਨੂੰ ਪਿਆਰ ਕਰਨ ਵਾਲਿਆਂ ਦਾ ਔਰ ਸਾਰਿਆਂ ਦਾ, ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਪਿਆਰ ਕਰਦੇ ਨੇ, ਜਿਹੜੇ ਜਿਹੜੇ ਨਿੱਜੀ ਤੌਰ ਤੇ ਮੈਨੂੰ ਪਿਆਰ ਕਰਦੇ ਨੇ, ਗਿੱਲ ਸਾਹਿਬ ਉਹਨਾਂ ਨੂੰ ਸਾਰਿਆਂ ਨੂੰ ਪਿਆਰ ਕਰਦੇ ਨੇ। ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਪਹੁੰਚਿਆ, ਮੈਂ ਉਹ ਸਾਰੀਆਂ ਪਹੁੰਚੀਆਂ ਸ਼ਖਸੀਅਤਾਂ ਦਾ ਹੱਥ ਜੋੜ ਕੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਇਹ ਸਿਰਫ ਇਹ ਵੀ ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਸਿਰਫ ਔਰ ਸਿਰਫ ਪੂਰੀ ਹਿਸਟਰੀ ਦੇ ਅੰਦਰ ਇੱਕੋ ਇੱਕ ਪਾਰਟੀ Aam admi party ਹੈ ਜਿਹੜੀ ਆਮ ਘਰਾਂ ਦੇ ਧੀਆਂ ਤੇ ਪੁੱਤਾਂ ਨੂੰ ਐਡੀਆਂ ਐਡੀਆਂ ਪੋਸਟਾਂ ਤੇ ਐਡੇ ਐਡੇ ਅਹੁਦਿਆਂ ਤੇ ਬਿਠਾਉਂਦੀ ਹੈ। ਉਹਦੇ ਚੋਂ ਇੱਕ ਸਬੂਤ ਸਭ ਤੋਂ ਪਹਿਲਾਂ ਤਾਂ ਮੈਂ ਹੀ ਤੁਹਾਡੇ ਅੱਗੇ ਬੈਠਾ ਕਿ ਇੱਕ ਆਮ ਸਧਾਰਨ ਜੇ ਘਰ ਚੋਂ ਉੱਠ ਕੇ ਪਾਰਟੀ ਨੇ ਹਲਕਾ ਇੰਚਾਰਜ ਲਾਇਆ, ਫਿਰ ਐਮਐਲਏ ਬਣਾਇਆ, ਅੱਜ ਛੇ ਵਿਭਾਗਾਂ ਦਾ ਮੰਤਰੀ ਬਣਾਇਆ। ਸੋ ਮੈਂ ਇਹ ਦੇਣ ਕਿੱਥੋਂ ਦੇ ਸਕਦਾ ਆਪਣੀ ਪਾਰਟੀ ਹਾਈ ਕਮਾਂਡ ਦਾ? ਸੋ ਅੱਜ ਐਦਾਂ ਹੀ ਇੱਕ ਆਮ ਘਰਾਂ ਦੇ ਵਿੱਚੋਂ ਇੱਕ ਸਧਾਰਨ ਖੇਤੀਬਾੜੀ ਕਰਦੇ ਇੱਕ ਇਨਸਾਨ ਨੂੰ ਅੱਜ ਪਾਰਟੀ ਨੇ ਐਡਾ ਵੱਡਾ ਮਾਣ ਬਖਸ਼ਿਆ ਕਿ ਉਰੇ ਇਸ ਦਾਣਾ ਮੰਡੀ ਦੇ ਵਿੱਚ ਜਿਹੜੇ ਆਪਣੀ ਆੜ੍ਹਤ ਵੀ ਕਰਦੇ ਸੀਗੇ, ਅੱਜ ਉਹਨਾਂ ਦੇ ਵਿੱਚੋਂ ਆੜ੍ਹਤੀ ਭਰਾਵਾਂ ਦੇ ਵਿੱਚ, ਆੜ੍ਹਤੀਆਂ ਭਰਾਵਾਂ ਲਈ ਵੀ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਭਾਈਚਾਰੇ ਚੋਂ, ਉਹਨਾਂ ਦੇ ਭਾਈਚਾਰੇ ਚੋਂ, ਆੜ੍ਹਤੀਆ ਭਾਈਚਾਰੇ ਦੇ ਵਿੱਚੋਂ ਇੱਕ ਇਨਸਾਨ ਨੂੰ ਚੁਣ ਕੇ ਅੱਜ Market committee Khanna ਦਾ ਚੇਅਰਮੈਨ ਨਿਯੁਕਤ ਕੀਤਾ ਗਿਆ। ਸੋ ਇਸ ਗੱਲ ਦੀ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਤੇ ਮੰਡੀ ਬੋਰਡ ਦਾ ਜਿਵੇਂ ਡਿਵੈਲਪਮੈਂਟ ਦੇ ਵਿੱਚ ਕਾਫੀ ਯੋਗਦਾਨ ਹੁੰਦਾ, ਹੁਣ ਕਿੰਨੀ ਕੁ ਜਿਹੜੀ ਆ ਤੁਹਾਨੂੰ ਹੋਰ ਬਲ ਮਿਲੂਗਾ, ਕਿਉਂਕਿ ਕਾਫੀ ਸਮੇਂ ਤੋਂ ਸੀਟ ਖਾਲੀ ਸੀ ਜੀ?
ਮੰਤਰੀ, ਕਸ਼ਮੀਰ ਦੇ
ਜੀ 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 ਇਹ ਤਾਂ ਦੇਖੋ ਇੱਕ ਗੱਲ ਹੈ ਕਿ ਸਾਡੀ ਅਸੀਂ ਤਾਂ ਪਹਿਲੇ ਡਿਵੈਲਪਮੈਂਟ ਦੇ ਵਿੱਚ ਜਿਹੜਾ ਸਾਡਾ ਮੇਰਾ ਖੁਦ ਦਾ ਹਲਕਾ Khanna ਹੈ, ਇਹ ਨੰਬਰ ਇੱਕ ਤੇ ਚੱਲ ਰਿਹਾ। ਸੇ ਬਹੁਤ ਵਧੀਆ ਅਸੀਂ ਉਰੇ ਹੁਣ ਤੱਕ ਕਈ ਕਾਰਜ ਅਸੀਂ ਜੇ ਕੀਤੇ ਨੇ, ਤਾਂ ਹੁਣ Market committee ਦੇ ਚੇਅਰਮੈਨ ਵਜੋਂ ਸਾਡੇ ਨਾਲ ਜਗਤਾਰ ਸਿੰਘ ਜੀ ਗਿੱਲ ਸਾਹਿਬ ਆ ਗਏ, ਤਾਂ ਸਾਡੇ ਜਿਹੜਾ ਸਾਨੂੰ ਬਲ ਵੀ ਮਿਲੂਗਾ, ਸਪੋਰਟ ਵੀ ਮਿਲੂਗੀ। ਸਾਡੇ ਨਾਲ ਉਰੇ ਮੰਡੀ ਦੇ ਸਾਡੇ ਪ੍ਰਧਾਨ ਜੀ ਹਰਬੰਸ ਸਿੰਘ ਰੌਸ਼ਾ ਜੀ ਵੀ ਨਾਲ ਖੜ੍ਹੇ ਨੇ। ਸੋ ਅਸੀਂ ਹੁਣ ਜਿਹੜੀ ਟੀਮ ਵਰਕ ਹੈ ਸਾਡਾ, ਅਸੀਂ ਟੀਮ ਵਰਕ ਕਰਕੇ ਹਰ ਪੱਖੋਂ ਕਿਸੇ ਕਿਸਮ ਦੀ ਸਾਡੇ ਆੜ੍ਹਤੀਆਂ ਨੂੰ, ਕਿਸੇ ਕਿਸਮ ਦੀ ਸਾਡੇ ਕਿਸਾਨਾਂ ਨੂੰ ਦਿੱਕਤ ਨਾ ਆਵੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਜਿਹੜਾ ਹੁਣ ਜਿਵੇਂ ਮੰਡੀਆਂ ਦਾ ਸੀਜ਼ਨ ਚੱਲਦਾ, ਇਹ ਸਾਡਾ ਵਾਅਦਾ ਹੈ ਔਰ ਕੱਲ੍ਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਤੁਹਾਡਾ ਜਿਹੜਾ ਮੰਡੀ ਦੇ ਵਿੱਚ ਜਿਹੜੇ ਟਰੈਕਟਰ ਟਰਾਲੀ ਦਾ ਟਾਇਰ ਮੰਡੀ ਦੇ ਅੰਡਰ ਅੰਦਰ ਆ ਗਿਆ, ਉਸ ਤੋਂ ਬਾਅਦ 'ਚੋਂ ਉਹਦਾ ਉਸ ਟਰਾਲੀ ਦੇ ਵਿੱਚ ਪਿਆ ਹੋਇਆ ਇੱਕ ਇੱਕ ਦਾਣਾ, ਇੱਕ ਇੱਕ ਕਣਕ ਦਾ ਦਾਣਾ ਸਾਡਾ, ਉਹ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਪੰਜਾਬ ਸਰਕਾਰ ਦਾ। ਔਰ ਇਹ ਤੋਂ ਪਹਿਲਾਂ ਪਹਿਲਾਂ ਤੁਸੀਂ ਉਹ ਦਾਣਾ ਲਾਹ ਕੇ ਆਪਣੇ ਘਰਾਂ ਤੱਕ ਜਾਓ, ਉਸ ਤੋਂ ਪਹਿਲਾਂ ਪਹਿਲਾਂ ਤੁਹਾਡੇ ਖਾਤਿਆਂ ਦੇ ਵਿੱਚ ਪੇਮੈਂਟ ਪਈ ਹੋਊਗੀ। ਇਹ ਪਹਿਲੀ ਸਰਕਾਰ ਹੈ ਜਿਹੜੀ ਚੌਵੀ ਘੰਟਿਆਂ ਦੇ ਵਿੱਚ ਵਿੱਚ ਖਾਤਿਆਂ ਦੇ ਵਿੱਚ ਪੇਮੈਂਟ ਪਾ ਰਹੀ।
ਮੰਤਰੀ, ਕਸ਼ਮੀਰ ਦੇ ਵਿੱਚ ਜਿਹੜਾ ਹਮਲਾ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੰਤਰੀ ਜੀ, ਇੱਕ ਦੁਖਦਾਈ ਘਟਨਾ ਹੋਈ ਜਿਹੜੀ ਜੇ ਐਂਡ ਕੇ ਦੇ ਵਿੱਚ ਜਿਹੜਾ ਅ- ਆਤੰਕੀ ਹਮਲਾ ਹੋਇਆ, ਉਹਦੇ ਬਾਰੇ ਕੀ?
ਦੇਖੋ, ਬਹੁਤ ਹੀ ਨਹਾਇਤ ਹੀ ਬਹੁਤ ਹੀ ਨਹਾਇਤ ਹੀ ਨਿੰਦਣਯੋਗ ਘਟਨਾ ਹੈ।
ਹੱਥ ਬਾਰੇ ਕਰੀ ਵਿੱਕੀ।
ਇਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਹਿਣਾ, ਇਹ ਇਹ ਬੜੀ ਕਾਇਰਤਾ ਵਾਲੀ ਗੱਲ ਹੈ। ਇਹ ਕਿਸ ਕਿਸਮ ਦਾ ਮੈਨੂੰ ਨਹੀਂ ਸਮਝ ਆਉਂਦਾ, ਇਹ ਜਿਹਾਦ ਹੈ ਕਿ ਇੱਕ ਆਮ ਇਨਸਾਨਾਂ ਨੂੰ ਇੱਕ ਆਮ ਇਨਸਾਨਾਂ ਨੂੰ ਜਿਹੜੇ ਵਿਚਾਰੇ ਆਪਣੇ ਟੱਬਰਾਂ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਘੁੰਮਣ ਗਏ ਨੇ, ਉਹਨਾਂ ਨੂੰ ਪੁੱਛ-ਪੁੱਛ ਕੇ, ਕੋਹ ਕੋਹ ਕੇ ਐਦਾਂ ਗੋਲੀਆਂ ਮਾਰ ਦੇਣੀਆਂ ਇਸ ਤਰ੍ਹਾਂ ਨਾਲ, ਇਹ ਬੜਾ ਨਿਹਾਇਤ ਹੀ ਨਿੰਦਣਯੋਗ ਮਤਲਬ ਕਿ ਘਟਨਾ ਹੈ। ਔਰ ਮੈਂ ਮਤਲਬ ਕਿ ਉਰੋਂ ਸਰਕਾਰ ਨੂੰ ਵੀ ਕਹਿਣਾ, ਕੇਂਦਰ ਸਰਕਾਰ ਨੂੰ ਵੀ ਕਹਿਣਾ ਕਿ ਇਹੀ ਜਿਹੇ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਕਾਇਰਤਾ ਵਾਲਾ ਔਰ ਇਹ ਕੰਮ ਕੀਤਾ, ਉਹ ਬਖਸ਼ੇ ਨਹੀਂ ਜਾਣੇ ਚਾਹੀਦੇ। ਉਹਨਾਂ ਦੀ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਸਜ਼ਾ ਵੀ ਉਸੇ ਤਰੀਕੇ ਦੀ ਮਿਲਣੀ ਚਾਹੀਦੀ।
ਤੇ ਸੀਐਮ ਸਾਹਿਬ ਨੇ ਵੀ ਆਪਣੀ ਸਟੇਟ ਦੀ ਸੁਰੱਖਿਆ ਲਈ ਜਿਹੜੀ ਇਮੀਡੀਏਟਲੀ ਮੀਟਿੰਗ ਬੁਲਾਈ ਆ।
ਅੱਜ ਸੀਐਮ ਸਾਹਿਬ ਨੇ, ਆਨਰੇਬਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਬੜੀ ਹਾਈ ਲੈਵਲ ਦੀ ਮੀਟਿੰਗ ਹੈ ਜਿਹੜੀ ਚੰਡੀਗੜ੍ਹ ਵਿਖੇ ਸੱਦੀ ਹੈ ਉੱਚ ਅਧਿਕਾਰੀਆਂ ਦੇ ਨਾਲ, ਤਾਂ ਜੋ ਜਿਹੜੇ ਪੰਜਾਬ ਦੇ ਜਿਹੜੇ ਬਾਰਡਰਸ ਨੇ, ਕਿਉਂਕਿ ਉਹ ਜੰਮੂ ਕਸ਼ਮੀਰ ਨਾਲ ਵੀ ਇਨਕਲੋਜ਼ ਨੇ, ਪਾਕਿਸਤਾਨ ਨਾਲ ਵੀ ਸਾਡੇ ਬਾਰਡਰ ਲੱਗਦੇ ਨੇ, ਸਾਡੀ ਬਾਰਡਰ ਸਟੇਟ ਹੈ, ਸੋ ਉਹਦੀ ਸਿਕਿਉਰਿਟੀ ਨੂੰ ਇੰਸ਼ੋਰ ਕਰਨ ਲਈ ਵੀ ਅਸੀਂ ਜਿਹੜੀ ਇਹ ਹਾਈ ਲੈਵਲ ਦੀ ਮੀਟਿੰਗ ਸੱਦੀ ਗਈ ਹੈ। ਔਰ ਪੰਜਾਬ ਬੜਾ ਮਹਿਫੂਜ਼ ਹੱਥਾਂ ਦੇ ਵਿੱਚ ਹੈ। ਪੰਜਾਬ ਦੇ ਵਿੱਚ Aam admi party ਦੀ ਸਰਕਾਰ ਜੋ ਚੱਲ ਰਹੀ ਹੈ, ਸਾਡਾ ਇੱਕ ਵਚਨਬੱਧ ਹੈ ਅਸੀਂ ਕਿ ਪੰਜਾਬ ਦੇ ਹਰੇਕ ਨਾਗਰਿਕ ਦੀ ਸੁਰੱਖਿਆ ਕਰਨੀ ਸਾਡਾ ਫਰਜ਼ ਵੀ ਹੈ, ਸਾਡਾ ਕਰਤੱਵ ਵੀ ਹੈ।
ਚੇਅਰਮੈਨ ਸਾਹਿਬ, ਇੱਕ ਮਿੰਟ ਬੋਲੋ।
ਮੈਂ ਸਾਰੇ ਅਹ, ਸਾਡੀ Aam ਆਦਮੀ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ। ਮੈਂ ਸਾਰੇ ਮੀਡੀਆ ਦਾ ਤੇ ਅਹ, ਸਾਡੇ ਇਲਾਕੇ ਦੇ ਹਰ ਵਰਕਰ ਦਾ, ਸਾਰੇ ਲੋਕਾਂ ਦਾ, ਸਾਰੀ ਮੰਡੀ ਦਾ, ਸਾਰੀ ਮੰਡੀ ਦਾ ਧੰਨਵਾਦ ਕਰਦਾ। ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਇਹਨੂੰ ਤਨਦੇਹੀ ਨਾਲ ਨਿਭਾਊਂਗਾ। ਕਿਸੇ ਨੂੰ ਕਿਸੇ ਚੀਜ਼ ਦੀ ਅੜਚਨ ਹੋਊ, ਮੇਰੇ ਨਾਲ ਸਿੱਧਾ ਆਪਾਂ ਰਾਬਤਾ ਕਰਕੇ ਅਸੀਂ ਉਹਨੂੰ ਹੱਲ ਕਰਨ ਦੀ ਕੋਸ਼ਿਸ਼।
ਪ੍ਰਾਇੋਰਟੀ ਕੀ ਰਹੇਗੀ ਜੀ ਵਿਕਾਸ ਨੂੰ ਲੈ ਕੇ, ਕੀ ਪਹਿਲ ਕਰਨੀ ਹੋਊ?
ਪ੍ਰਾਇੋਰਟੀ ਮੈਂ ਤੁਹਾਨੂੰ ਪਤਾ ਹੀ ਹੈ, ਮੈਂ ਮੰਡੀ ਵਿੱਚ ਆੜ੍ਹਤ ਦਾ ਕੰਮ ਕਰਦਾ, ਮੈਨੂੰ ਹਰ ਮਸਲੇ ਦਾ ਪਤਾ ਵੀ ਕੀ ਸਾਨੂੰ ਕਿੱਥੇ ਕਿੱਥੇ ਦਿੱਕਤ ਆਉਂਦੀ। ਉਹ ਇਕੱਲਾ ਇਕੱਲਾ ਕਰਕੇ ਸਾਰਾ ਮਸਲਾ ਹੱਲ ਕਰਾਂਗੇ।
ਠੀਕ ਹੈ, ਧੰਨਵਾਦ।